ਜੇਕਰ ਤੁਹਾਨੂੰ ਇਹਨਾਂ ਸਾਰੀਆਂ ਚੀਜ਼ਾਂ ਦਾ ਜਿੰਨਾ ਫਾਇਦਾ ਹੋਣ ਵਾਲਾ ਹੈ ਖਾਸ ਕਰਕੇ ਸ਼ੂਗਰ ਵਾਲਿਆਂ ਨੂੰ ਤਾਂ ਉਹ ਇੱਕ ਬੂੰਦ ਦੇ ਵਿੱਚ ਤੁਹਾਨੂੰ ਮਿਲ ਜਵੇ ਤਾਂ ਤੁਹਾਨੂੰ ਕਿਹੋ ਜਿਹਾ ਲੱਗੇਗਾ ਆ ਦੇਖੋ ਐਦਾਂ ਕਰਕੇ ਇੱਕ ਤੇ ਤਿੰਨ ਬੂੰਦਾਂ ਉੱਪਰ ਦੀ ਗਰਮ ਪਾਣੀ ਨਿੱਗਾ ਜਾਂ ਗੁੰਗਣਾਇਆ ਪਾਣੀ ਪੀਰੋ ਖੋਜੀ 베ਰੀ ਦਾ ਤੇਲ ਹੈ ਕਰੇਲੇ ਦਾ ਤੇਲ ਹੈ ਖੁਰਾ ਜਾਨੀ ਜਮੈਣ ਦਾ ਤੇਲ ਹੈ ਅੰਬਾ ਹਲਦੀ ਦਾ ਤੇਲ ਹੈ ਦਾਲ ਚੀਨੀ ਦਾ ਤੇਲ ਹੈ ਬਦਾਮਾਂ ਦਾ ਤੇਲ ਹੈ ਕਾਲੀ ਮਿਰਚ ਦਾ ਤੇਲ ਹੈ 17 18 ਜੜੀ ਬੂਟੀਆਂ ਦਾ ਜਿਹੜਾ ਐਕਸਟ੍ਰੈਕਟ ਤੇਲ ਹੈ ਫੁੱਗਰ ਦੇ ਭੈਣ ਭਰਾਵਾਂ ਵਾਸਤੇ ਇਹ ਤਿਆਰ ਕੀਤਾ ਗਿਆ ਤੁਹਾਡੇ ਸਰੀਰ ਦੀਆਂ ਲੱਤਾਂ ਦਰਦ ਕਰਦੀਆਂ ਉਹ ਹਟ ਜਾਣਗੀਆਂ ਸਰੀਰ ਦੀ ਕਮਜ਼ੋਰੀ ਦੂਰ ਹੋ ਜੂਗੀ ਮਤਲਬ ਤੁਸੀਂ ਇਹ ਕਹਿ ਲਓ ਕਿ ਜਿਹੜਾ ਨੁਸਖਾ ਤੁਹਾਡਾ ਫਾਰਮੂਲਾ ਹੈ ਤੁਸੀਂ ਗਾਗਰ ਚ ਸਾਗਰ ਭਰਤਾ ਗਾਗਰ ਚ ਸਾਗਰ ਸਮਾਤਾ ਮੇਰੇ ਕੋਲ ਇਹ ਜੇ ਪੇਸ਼ੈਂਟ ਬੈਠੇ ਆ ਜਿਨ੍ਹਾਂ ਦੀ ਇਨਸੂਲੀਨ ਦੇ ਇੰਜੈਕਸ਼ਨ ਲੱਗਦੇ ਸੀ ਉਹ ਡੋਜ਼ ਘਟਦੇ ਘਟਦੇ ਦਵਾਈ ਤੇ ਆ ਕੇ ਦਵਾਈ ਤੋਂ ਬਾਅਦ ਗੋਲੀ ਵੀ ਬੰਦ ਹੋ ਗਈ ਗੋਲੀਆਂ ਛਡਾਓ ਗੋਲੀਆਂ ਬਿਲਕੁਲ ਬਿਲਕੁਲ ਛਡਾਓ ਇਨਸੂਲੀਨ ਛਡਾਓ ਬਿਲਕੁਲ ਛਡਾਓ ਹੋਰ ਕਿਹੜੇ ਕਿਹੜੇ ਚੀਜ਼ਾਂ ਇਸ ਨੁਸਖੇ ਫਾਰਮੂਲੇ ਤੋਂ ਸਿਪਾਈ ਹੋਰ ਨਾ ਇਹ ਸੀ ਵਕਤੌਰ ਨਾਲ ਜਿਹੜਾ ਇਹਦਾ ਵੀ ਅਸੀਂ ਐਸੈਂਸ਼ਲ ਔਇਲ ਤੇਲ ਕੱਢ ਕੇ ਇਹਦੇ ਵਿੱਚ ਸਮਾਇਆ ਹੋਇਆ ਇਹਦੇ ਤੋਂ ਜਿੰਨੀਆਂ ਵੀ ਦਵਾਈਆਂ ਬੜੀਆਂ ਨੇ ਜਾਂ ਵੱਡ ਰਹੀਆਂ ਨੇ ਸਾਰੀਆਂ ਫਾਇਦੇਮੰਦ ਕਈ ਮਰੀਜ਼ਾਂ ਦੇ ਸ਼ੂਗਰ ਕਾਰਨ ਜੋੜ ਦਰਦ ਕਰ ਲੱਗਦੇ ਆ ਉਹਦੇ ਵਾਸਤੇ ਕੋਈ ਨੁਸਖਾ ਫਾਰਮੂਲਾ ਹਾਂ ਉਹਦੇ ਵਾਸਤੇ ਵੀ ਸਾਡੇ ਕੋਲ ਹੈਗੇ ਫਾਰਮੂਲੇ ਉਹਦੇ ਵਾਸਤੇ ਅਸੀਂ ਫਿਰ ਇਹ ਜਿਹੜਾ ਗਰੀਸ ਹੈ ਉਹ ਤਿਆਰ ਕੀਤਾਗਾ ਨੇ ਟਾਈਮ ਹੋ ਗਿਆ ਸੀ ਲਤਨੀ ਚੱਕੀ ਜਾਂਦੀ ਸੀ ਇਹ ਤਾਂ ਕਈ ਸਾਲ ਹੋ ਗਏ ਕਈ ਸਾਲ ਹਾਂ ਤਾਂ ਤਾਂ ਫਿਰ ਦੇਖੇ ਤਾਂ ਬਾਪੂ ਜੀ ਵੀ ਅਸੀਂ ਇਧ ਪਾਗੇ ਦੇਖਦੇ ਆ ਕਮਾਲ ਆ ਕੀ ਬਾਤ ਆ ਪਹਿਲਾਂ ਉੱਠੇ ਜਾਂਦੇ ਸੀ ਬੱਪੂ ਨਹੀਂ ਜੀ ਪਹਿਲਾਂ ਹਾਂ ਤਈ ਤੇ ਕੋਈ ਟੰਗੀ ਸੀ ਨਾ ਉਹ ਨਹੀਂ ਜਾਂਦਾ ਡਾਕਟਰ ਕਹਿੰਦੇ ਖਾਲੀ ਹੋ ਗਏ ਮੈਂ ਖਾਈ ਭਰਦੇ ਉਹਨਾਂ ਨੂੰ ਫਿਰ ਆਪਰੇਸ਼ਨ ਹੋਊਗਾ ਤੇ ਫਿਰ ਇਹਨਾਂ ਨੇ ਭਰਤੇ ਹੁਣ ਗ੍ਰੀਸ ਲਿਆਂਦੀ ਹਾਂ ਜੀ ਇਹਨੇ ਦਵਾਈ ਇਹਨੇ ਲਾਈ ਹੈ ਮਾਲਿਸ਼ ਕਰਕੇ ਵਧੀਆ ਹੋ ਗਏ ਕੋਈ ਫਰਕ ਆ ਗਿਆ ਫਰਕ ਉਸੀ ਉਹਦੀ ਨਾਲ ਮਾਲਿਸ਼ ਕਰਦੇ ਆ ਮ사ਜ ਕਰਦੇ ਆ ਉਹ ਪਹਿਲੇ ਦਿਨ ਤੇ ਮੈਨੂੰ ਕਹਿਣ ਲੱਗ ਜਾਂਦਾ ਬਾਈ ਜੀ ਕੱਲ ਹੀ ਬਣ ਗਈ ਪ੍ਰੋਬਲਮ ਲੈ ਕੇ ਆਇਆ ਮੇਰੀ ਲੱਤ ਦੀ ਪ੍ਰੋਬਲਮ ਸੀ ਸੀ ਹੁੰਨੀ ਹੈ ਜੀ ਨਹੀਂ ਜੀ ਅੱਜ ਥੋੜਾ ਫਰਕ ਲੱਗਦਾ ਕਿੰਨੇ ਦਿਨ ਹੋ ਗਏ ਤੁਹਾਨੂੰ ਆਉਂਦੇ ਨੇ ਉਸਤਾਦ ਜੀ ਆਏ ਜੀ ਪਹਿਲੇ ਦਿਨ ਹੀ ਫਰਕ ਲੱਗਦਾ ਹਾਂ ਜੀ ਲੱਗਦਾ ਕੀ ਖਲਾ ਲੋ ਐ ਨਹੀਂ ਹੈਗਾ ਬੇਬੇ ਜੀ ਨੇ ਕਹਿਤਾ ਆਪਾਂ ਵੀ ਨਹੀਂ ਲੱਗਦਾ ਜਿਹੜਾ ਮੇਰਾ ਸਟਾਫ ਹੈ ਲੇਡੀ ਜੀ ਜਾਂ ਜੈਂਟਸ ਮੁੰਡੇ ਰੱਖੇ ਆ ਉਹ ਜਦੋਂ ਮਾਲਸ਼ ਕਰਦੇ ਆ ਪਹਿਲੇ ਦਿਨ ਹੀ ਬਾਹਾਂ ਐ ਕਮਾ ਕੇ ਦਿਖਾਉਂਦਾ ਬਾਬਾ ਕਹਿੰਦਾ ਯਾਰਾ ਤਾਂ ਕਮਾਲੀ ਹੋਗੀ ਸਲਾਮ ਨਮਸਤੇ ਸਤਿ ਸ੍ਰੀ ਅਕਾਲ ਹਕੀਕਤ ਟੀਵੀ ਪੰਜਾਬੀ ਦੇਖ ਰਹੇ ਹੋ ਤੁਸੀਂ ਤੁਹਾਡੇ ਨਾਲ ਮੈਂ ਹਾਂ ਡਾਕਟਰ ਕਾਸਿਫ ਫਾਰੂਕੀ ਜੇਕਰ ਤੁਹਾਨੂੰ ਕੋਈ ਇਹ ਗੱਲ ਕਹੇ ਕਿ ਤੁਸੀਂ ਬੈਠ ਕੇ 1 ਕਿਲੋ ਜਾਮਨ ਖਾਣੀ ਹੈ ਤੇ ਨਾਲ ਦੇ ਨਾਲ ਤੁਹਾਨੂੰ ਕਹੇ ਜਾਮਨਾ ਦੇ ਨਾਲ ਤੁਸੀਂ ਕਿਲੋ ਕਰੇਲੇ ਵੀ ਛਕਣੇ ਨੇ ਨਾਲ ਹੀ ਤੁਹਾਨੂੰ ਕਹੇ ਕਿ ਤੁਸੀਂ ਇੱਕ ਦਰਜਨ ਸੰਤਰਿਆਂ ਦੀ ਵੀ ਹਜ਼ਮ ਕਰਨੀ ਹੈ ਔਰ ਨਾਲ ਤੁਹਾਨੂੰ ਕਹੇ ਕਿ ਪਿਆਜ਼ ਵੀ ਤੁਹਾਨੂੰ ਜ਼ਰੂਰ ਇਨਟੇਕ ਕਰਨਾ ਪਏਗਾ ਨਿੰਬੂਆਂ ਦਾ ਰਸ ਵੀ ਤੁਹਾਨੂੰ ਕਿਲੋ ਅੱਧਾ ਕਿਲੋਾਂ ਦਾ ਪੀਣਾ ਪਏਗਾ ਤੇ ਇਹ ਅੰਗੂਰ ਵੀ ਤੁਸੀਂ ਸਵਾਦ ਲੈ ਲੈ ਕੇ ਕਿਲੋ ਸਵਾ ਕਿਲੋ ਖਾਣੇ ਨੇ ਨਾਲ ਦੀ ਨਾਲ ਤੁਸੀਂ ਇੱਕ ਕੌਲੀ ਬਦਾਮਾਂ ਦੀ ਵੀ ਖਾਣੀ ਹੈ ਉਹਦੇ ਨਾਲ ਕਾਲੀ ਮਿਰਚ ਵੀ ਤੁਸੀਂ ਖਾ ਸਕਦੇ ਹੋ ਕਾਲੀ ਜ਼ੀਰੀ ਵੀ ਤੁਸੀਂ ਇਸਤੇਮਾਲ ਕਰ ਸਕਦੇ ਹੋ ਤੇ ਇਸ ਤੋਂ ਇਲਾਵਾ ਦਾਲਚੀਨੀ ਵੀ ਤੁਸੀਂ ਰੱਖ ਸਕਦੇ ਹੋ ਔਰ ਅੰਬਾ ਹਲਦੀ ਦਾ ਵੀ ਤੁਸੀਂ ਇਨਟੇਕ ਜ਼ਰੂਰ ਕਰਨਾ ਯਾਨੀ ਕਿ ਮੇਰੇ ਡੈਸਕ ਦੇ ਉੱਤੇ ਜਿੰਨੀਆਂ ਵੀ ਇਹ ਚੀਜ਼ਾਂ ਪਈਆਂ ਨੇ ਜੇਕਰ ਤੁਹਾਨੂੰ ਕੋਈ ਕਹੇ ਕਿ ਇੱਕ ਵਾਰ ਚ ਸਿੰਗਲ ਟਾਈਮ ਚ ਬੈਠ ਕੇ ਤੁਸੀਂ ਖਾਣੀਆਂ ਨੇ ਤਾਂ ਤੁਹਾਨੂੰ ਕਿਹੋ ਜਿਹਾ ਲੱਗੇਗਾ ਬਿਲਕੁਲ ਮੈਨੂੰ ਵੀ ਉਸੇ ਤਰੀਕੇ ਦਾ ਲੱਗਿਆ ਸੀ ਜਦੋਂ ਮੈਨੂੰ ਪ੍ਰਧਾਨ ਜੀ ਨੇ ਇਹ ਸਵਾਲ ਕੀਤਾ ਸੀ ਮੈਂ ਕਿਹਾ ਸੀ ਕਿ ਪ੍ਰਧਾਨ ਜੀ ਇਹ ਸਵਾਲ ਤਾਂ ਬਣਦਾ ਹੀ ਹੈ ਨਹੀਂ ਪਰ ਜੇਕਰ ਤੁਹਾਨੂੰ ਇਹਨਾਂ ਸਾਰੀਆਂ ਚੀਜ਼ਾਂ ਦਾ ਜਿੰਨਾ ਫਾਇਦਾ ਹੋਣ ਵਾਲਾ ਹੈ ਖਾਸ ਕਰਕੇ ਸ਼ੂਗਰ ਵਾਲਿਆਂ ਨੂੰ ਤਾਂ ਉਹ ਇੱਕ ਬੂੰਦ ਦੇ ਵਿੱਚ ਤੁਹਾਨੂੰ ਮਿਲ ਜਵੇ ਤਾਂ ਤੁਹਾਨੂੰ ਕਿਹੋ ਜਿਹਾ ਲੱਗੇਗਾ ਅੱਜ ਉਹ ਹੀ ਨੁਸਖਾ ਫਾਰਮੂਲਾ ਤੁਹਾਡੇ ਨਾਲ ਅਸੀਂ ਸਾਂਝਾ ਕਰਨ ਵਾਲੇ ਆ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਸੁਖਾਇਓਵੇਦਾ ਦੇ ਐਮ ਡੀ ਰਾਜਵਿੰਦਰ ਸਿੰਘ ਜੀ ਗਿੱਲ ਸਾਹਿਬ ਨਾਲ ਨੇ ਸਾਡੇ ਪ੍ਰਧਾਨ ਜੀ ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਪੂਰੀ ਹਕੀਕੀ ਟੀਮੀ ਦਾ ਦਿਲਦਿਆਂ ਘਰਹਾਈਆਂ ਚੋਂ ਬਹੁਤ ਬਹੁਤ ਧੰਨਵਾਦ ਅੱਛਾ ਪਤਾਨੀ ਤੁਸੀਂ ਆਂਦੇ ਸਾਰੇ ਮੈਨੂੰ ਇਹ ਪਹਿਲਾਂ ਟੇਬਲ ਤੇ ਸਜਾ ਕੇ ਰੱਖਿਆ ਹੋਇਆ ਸੀ ਤੁਸੀਂ ਮੈਨੂੰ ਕਿਹਾ ਫਰੂਕੀ ਸਾਹਿਬ ਅੱਜ ਤੁਹਾਡੀ ਸੇਵਾ ਚ ਇਹ ਸਾਰੀਆਂ ਚੀਜ਼ਾਂ ਹਾਜ਼ਰ ਨੇ ਖਾ ਲਓ ਬਿਲਕੁਲ ਨਹੀਂ ਇਹ ਇਹ ਕਨਸੈਪਟ ਕਿੱਥੋਂ ਆਇਆ ਦਿਮਾਗ ਚ ਇਹ ਸਵਾਲ ਇਹ ਖੁਰਾਫਾਤੀ ਚੀਜ਼ ਕਿੱਥੋਂ ਆਈ ਤੁਹਾਡੇ ਇਹ ਦਿਮਾਗ ਚ ਫਰੂਕੀ ਸਾਹਿਬ ਮੇਰੇ ਕੋਲ ਨਾ ਜਦੋਂ ਵੀ 슈ਗਰ ਦੀ ਕੋਈ ਗੱਲ ਕਰਦਾ ਹੈ ਅਲਾਗਾਂ ਡਾਕਟਰ ਸਾਹਿਬ ਜਮਣਾ ਖਾਲਾਂ ਮੈਂ ਖਾਲਾਂ ਡਾਕਟਰ ਸਾਹਿਬ ਕarele ਦਾ ਜੂਸ ਪੀਲਾਂ ਈਲਾ ਭਾਈ ਕਿੰਨਾ ਕੁ ਪੀ ਲੇਗਾ ਮਨਾ ਤਾਂ ਕਿਸੇ ਨੂੰ ਕਰ ਸਕਦੇ ਕੋਈ ਸਾਰੀ ਚੀਜ਼ਾਂ ਫਾਇਦੇਮੰਦ ਨੇ ਸ਼ੂਗਰ ਚ ਸਾਰੀ ਚੀਜ਼ਾਂ ਫਾਇਦੇਮੰਦ ਹੈ ਮੈਂ ਤਾਂ ਕਹਿ ਨਹੀਂ ਸਕਦਾ ਵੀ ਭਾਈ ਤੂੰ ਕਿਲੋ ਕਰੇਲੇ ਖਾ ਲਾ ਉਹ ਖਾ ਲੂਗਾ ਕੋਈ ਨਹੀਂ ਖਾਏਗਾ ਕਿਲੋ ਕਰੇਲੇ ਕਰੇਲੇ ਤਾਂ ਉਹ ਵੀ ਕਹਿ ਰਹੇ ਨਾ ਵੀ ਕਿਲੋ ਕਰੇਲੇ ਖਾ ਲਾ ਨਹੀਂ ਕੋਈ ਖਾਏਗਾ ਜੇ ਮੈਂ ਕਹਾਂ ਬਾਈ ਐਂ ਕਰ ਰੋਜ਼ ਕਿਲੋ ਜਾਮਣ ਖਾ ਲਾ ਉਹ ਕਹ ਬਾਈ ਕਮਲਾ ਹੋਇਆ ਤੂੰ ਯਾਰ ਕਿਲੋ ਜਾਮਣ ਕੌਣ ਖਾ ਲੇਗਾ ਨਹੀਂ ਖਾਏਗਾ ਜੇ ਮੈਂ ਕਹਾਂ ਕਿਲੋ ਸੰਤਰੇ ਖਾ ਲਾ ਉਹ ਵੀ ਨਹੀਂ ਮੰਨੇਗਾ ਜਿਆ ਦਰਜਣ ਸੰਤਰੇ ਨਹੀਂ ਖਾ ਲਾ ਨਹੀਂ ਮੰਨੇਗਾ ਨਿੰਬੂ ਮੈਂ ਕਿਹਾ 1 ਕਿਲੋ ਨਿੰਬੂ ਦਾ ਰਸ ਪੀ ਲਾ ਉਹ ਮੈਨੂੰ ਕਹੇਗਾ ਤੂੰ ਪਾਗਲ ਹੋ ਗਿਆ ਹੈਨਾ ਇਹੀ ਕਹੇਗਾ ਨਾ ਬਿਲਕੁਲ ਇਹੀ ਕਹੇਗਾ ਤੇ ਪਿਆਜ਼ ਮੈਂ ਕਿਹਾ ਬਾਈ ਕਿਲੋ ਪਿਆਜ਼ ਖਾ ਲਾ ਉਹ ਵੀ ਕਹੇਗਾ ਯਾਰ ਤੂੰ ਕਹੇਜੇ ਮਜ਼ਾਕ ਕਰਦਾ ਮੈਂ ਤਾਂ ਤੁਹਾਨੂੰ ਕੀ ਗੱਲ ਪੁੱਛੀ ਹੈ ਤੂੰ ਮੈਨੂੰ ਕੁਝ ਹੋਰ ਹੀ ਦੱਸਣ ਲੱਗ ਗਿਆ ਇਸ ਕਰਕੇ ਮੈਂ ਅੱਜ ਜਿਹੜੇ ਤੁਹਾਨੂੰ ਤਾਂ ਹੀ ਮੈਂ ਤੁਹਾਨੂੰ ਉਹਦੇ ਸਵਾਲ ਕਰਿਆ ਵੀ ਪ੍ਰੂਫੀ ਸਾਹਿਬ ਮੈਂ ਤੁਹਾਨੂੰ ਕਿਲੋ ਜਮਣਾ ਖਾਉਣੇ ਆ ਤੁਸੀਂ ਹੱਸਣ ਲੱਗੇ ਇਹ ਕੀ ਕਹਿ ਰਹੇ ਹੋ ਮੈਂ ਇਹ ਨੂੰ ਕਰੇਲੇ ਖਵਾਵਾਂ ਮੈਂ ਤਾਂ ਇਹ ਸੋਚ ਰਿਹਾ ਸੀ ਵੀ ਜਾਮਣਾ ਦਾ ਪਿਆਜ਼ ਨਾਲ ਕੀ ਕੰਬੀਨੇਸ਼ਨ ਹੈ ਮੈਂ ਉਹੀ ਕਹਿ ਰਿਹਾ ਨਾ ਅਸੀਂ ਜਿਹੜੀਆਂ ਚੀਜ਼ਾਂ ਸ਼ੂਗਰ ਦੇ ਵਾਸਤੇ ਸਾਡੇ ਭੈਣਾਂ ਭਰਾਵਾਂ ਵਾਸਤੇ ਉਹ ਕਾਲੀ ਜੀਰੀ ਰੱਖੀ ਐ ਬਦਾਮ ਰੱਖਿਆ ਕਾਲੀ ਮਿਰਚ ਰੱਖੀ ਐ ਕਾਲਾ ਕਾਲੀ ਜੀਰੀ ਰੱਖੀ ਐ ਅੰਬਾ ਹਲਦੀ ਰੱਖੀ ਐ ਠੀਕ ਹੈ ਠੀਕ ਹੈ ਇਹ ਸਾਰੀਆਂ ਚੀਜ਼ਾਂ ਦਾ ਅਰਕ ਕੱਢ ਕੇ ਐਕਸਟ੍ਰੈਕਟ ਕੱਢ ਕੇ ਇੱਕ ਬੂੰਦ ਚ ਪਰੋ ਲਿਆ ਮਤਲਬ ਤੁਸੀਂ ਇਹ ਕਹਿ ਲੋ ਕਿ ਜਿਹੜਾ ਨੁਸਖਾ ਤੁਹਾਡਾ ਫਾਰਮੂਲਾ ਹੈ ਤੁਸੀਂ ਮਤਲਬ ਗਾਗਰ ਚ ਸਾਗਰ ਭਰਤਾ ਗਾਗਰ ਚ ਸਾਗਰ ਸਮਾਤਾ ਠੀਕ ਹੈ ਠੀਕ ਹੈ ਉਹ ਚੀਜ਼ ਆਪਾਂ ਉਹ ਤੁਹਾਨੂੰ ਇਹ ਬਣਾਤੀ ਹੈ ਅੱਛਾ ਇਹਦੇ ਵਿੱਚ ਜਿੰਨੀਆਂ ਆਹ ਸਾਰੀ ਜਿਹੜੀ ਬੁੱਟੀਆਂ ਮੈਂ ਰੱਖੀ ਬੈਠਾ ਹਾਂ ਠੀਕ ਹੈ ਉਹਦਾ ਇਹ ਅਰਕ ਬਣਾ ਲਿਆ ਕੀ ਫਾਇਦਾ ਕਰਦਾ ਇਹ ਸ਼ੂਗਰ ਦੇ ਮਰੀਜ਼ਾਂ ਲਈ షుగర్ ਦੇ ਮਰੀਜ਼ਾਂ ਵਾਸਤੇ ਇੰਨਾ ਬੜੀ ਸਾਰੀਆਂ ਚੀਜ਼ਾਂ ਹੋਰ ਕਿਹੜੇ-ਕਿਹੜੇ ਚੀਜ਼ਾਂ ਪਾਈਆਂ ਤੁਸੀਂ ਕਹ ਰਹੇ ਸੀ ਵੀ ਇਹ ਤਾਂ ਇੱਕ ਸੈਂਪਲ ਹੈਗਾ ਜਿਹੜਾ ਹੋਰ ਕਿਹੜੇ-ਕਿਹੜੇ ਚੀਜ਼ਾਂ ਇਸ ਨੁਸਕੇ ਫਾਰਮੂਲੇ ਤੋਂ ਪਾਈਆਂ ਇਹ ਸੀਵਕਤੋਰਨ ਹੈ ਇਹ ਸੀਵਕਤੋਰਨ ਹੈ ਜਿਹੜਾ ਇਹਦਾ ਵੀ ਐਸਸੀ ਐਸੈਂਸਲ ਔਇਲ ਤੇਲ ਕੱਢ ਕੇ ਇਹਦੇ ਵਿੱਚ ਸਮਾਇਆ ਹੋਇਆ ਪਾਇਆ ਹੋਇਆ ਠੀਕ ਹੈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਸਾਡੇ ਸਤਿਕਾਰਯੋਗ ਨੇ ਨੰਦਰ ਮੋਦੀ ਜੀ ਉਹਦਾ ਬਹੁਤ ਜ਼ਿਆਦਾ ਪ੍ਰਚਾਰ ਕਰ ਰਿਹਾ ਇਹਦਾ ਸੀਵਕਤੋਰਨ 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 ਉਹ ਕਹਿੰਦੇ ਵੀ ਇਹਦੇ ਤੋਂ ਜਿੰਨੀਆਂ ਵੀ ਦਵਾਈਆਂ ਬੜੀਆਂ ਨੇ ਜਾਂ ਬੜ ਰਹੀਆਂ ਨੇ ਸਾਰੀਆਂ ਫਾਇਦੇਮੰਦ ਆ ਓਕੇ ਹਾਂ ਇਸ ਦੇ ਵਿੱਚ ਤੁਸੀਂ ਫਿਰ ਸੀ ਬਖਤੌਰ ਸੀ ਬਖਤੌਰ ਐਬਸਟ੍ਰੈਕਟ ਬਾ ਹਾਂ ਸੀਰ ਬਖਤੌਰ ਦਾ ਵੀ ਜਿਹੜਾ ਤੇਲ ਹੈ ਉਹ ਕੱਢ ਕੇ ਇਹਦੇ ਚ ਪਾਇਆ ਵੈ ਪਹਿਲੇ ਨੰਬਰ ਤੇ ਸਾਡਾ ਇਹੀ ਪਾਇਆ ਵੈ ਉਸ ਤੋਂ ਬਾਅਦ ਕੋਜੀ 베ਰੀ ਦਾ ਤੇਲ ਹੈ ਠੀਕ ਹੈ ਠੀਕ ਹੈ ਕਰੇਲੇ ਦਾ ਤੇਲ ਆ ਗਿਆ ਇਹ ਕਰੇਲੇ ਦਾ ਤੇਲ ਹੈ ਠੀਕ ਹੈ ਠੀਕ ਹੈ ਖੁਰਾ ਜਾਨੀ ਜਮੈਣ ਦਾ ਤੇਲ ਹੈ ਠੀਕ ਹੈ ਠੀਕ ਹੈ ਉਸ ਤੋਂ ਬਾਅਦ ਅੰਬਾ ਹਲਦੀ ਦਾ ਤੇਲ ਹੈ ਠੀਕ ਹੈ ਜੀ ਤੇ ਦਾਲ ਚੀਨੀ ਦਾ ਤੇਲ ਹੈ ਠੀਕ ਹੈ ਬਦਾਮਾਂ ਦਾ ਤੇਲ ਹੈ ਅੱਛਾ ਕਾਲੀ ਮਿਰਚ ਦਾ ਤੇਲ ਹੈ ਠੀਕ ਹੈ ਠੀਕ ਹੈ ਜੀ ਅੰਗੂਰ ਦਾ ਤੇਲ ਹੈ ਅੱਛਾ ਠੀਕ ਅੰਗੂਰ ਦਾ ਵੀ ਤੇਲ ਪਾਇਆ ਹੋਇਆ ਹੈ ਅੰਗੂਰ ਦਾ ਤੇਲ ਇਹਦਾ ਵੀ ਤੇਲ ਨਿਕਲ ਜਾਂਦਾ ਤਾਂ ਹੀ ਤੇ ਮੈਂ ਤੁਹਾਨੂੰ ਕਹਿ ਰਹਿੰਦਾ ਵੀ ਆਪਾਂ ਇੱਕ ਚੀਜ਼ ਸਮਝਦੇ ਇਹ ਸਮਝਦੇ ਕਿ ਕੱਲਾ ਸਰੋਂ ਦਾ ਹੀ ਤੇਲ ਨਿਕਲਦਾ ਨਾ ਅੰਗੂਰ ਦਾ ਤੇਲ ਵੀ ਨਿਕਲਦਾ ਹੈ ਇਹਦਾ ਵੀ ਸੰਤਰੇ ਦਾ ਵੀ ਤੇਲ ਹੈ ਨਿੰਬੂ ਦਾ ਤੇਲ ਹੈ ਪਿਆਜ਼ ਦਾ ਤੇਲ ਹੈ ਉਸ ਤੋਂ ਬਾਅਦ ਬਦਾਮ ਦਾ ਸੰਤਰੇ ਦਾ ਪਿਆਜ਼ ਦਾ ਕਲਾਉਡ ਵੇਰੀ ਹੈ ਜਾਮਣ ਦਾ ਤੇਲ ਹੈ ਇਹ ਸਾਰੀ ਜਿਹੜੀ ਜਿੰਨੀਆਂ ਵੀ ਚੀਜ਼ਾਂ ਕੁਦਰਤ ਨੇ ਦਿੱਤੀਆਂ ਹੋਈਆਂ ਸਸ ਅਸੀਂ ਹਰ ਇਹਦਾ ਤੇਲ ਕੱਢ ਕੇ ਕੜਵਾ ਕੇ ਤੇ ਉਹ ਇਹਦੇ ਚ ਸਮਾਇਆ ਹੋਇਆ ਹੈ। ਕੀ ਬਾਤ ਹੈ 17-18 ਜੜੀ ਬੂਟੀਆਂ ਦਾ ਜਿਹੜਾ ਐਕਸਟ੍ਰੈਕਟ ਤੇਲ ਹੈ 슈ਗਰ ਦੇ ਭੈਣ ਭਰਾਵਾਂ ਵਾਸਤੇ ਇਹ ਤਿਆਰ ਕੀਤਾ ਗਿਆ। ਹਾਂ ਇਹ ਕੀ ਕਰਦੇ ਅਸੀਂ ਮਾਰਕੀਟ ਦੇ ਵਿੱਚੋਂ ਦਵਾਈਆਂ ਤਾਂ ਬਹੁਤ ਲਈ ਜਾਂਦੇ ਆਂ ਅੰਗਰੇਜ਼ੀ ਦਵਾਈਆਂ ਲੈ ਲੈ ਕੇ ਜੇ 100 ਡਾਕਟਰ 100 ਅਮਜੀ ਤੋਂ ਸ਼ੁਰੂ ਕਰਦਾ ਤਾਂ ਇਨਸੂਲਿਨ ਤੱਕ ਪਹੁੰਚ ਜਾਂਦਾ। ਸੋ ਤੋਂ 150 200 250 500 1000 mg ਉਦੋਂ ਬਾਅਦ ਫਿਰ ਇਨਸੂਲਿਨ ਚੱਲ ਪੈਂਦੀ ਹੈ ਕਿਉਂ ਅਸੀਂ ਬਾਹਰੋਂ ਤਾਂ ਇਨਸੂਲਿਨ ਲਈ ਜਾਂਦੇ ਆਂ ਸਰੀਰ ਦਾ ਤਾਂ ਜ਼ੋਰ ਲੱਗਣੀ ਨਹੀਂ ਦਿੰਦੇ ਸਰੀਰ ਦਾ ਜ਼ੋਰ ਲੱਗਦਾ ਨਹੀਂ ਇਨਸੂਲਿਨ ਬਣਾਉਂਦੀ ਨਹੀਂ ਪੈਂਕਰੀਅਸ ਐਕਟਿਵੇਟ ਨਹੀਂ ਹੁੰਦੀ ਅਸੀਂ ਉਹ ਚੀਜ਼ਾਂ ਨੂੰ ਤਿਆਰ ਕਰਕੇ ਪੈਂਕਰੀਅਸ ਨੂੰ ਐਕਟਿਵੇਟ ਕਰਨ ਵਾਸਤੇ ਇਹ ਇੱਕ ਗਾਗਰ ਸਾਗਰ ਸਮੋਸਾ ਠੀਕ ਹੈ ਠੀਕ ਹੈ ਜੀ ਇਹ ਨੂੰ ਕੀ ਹੈ ਤੁਸੀਂ ਕੀ ਕਰਨਾ ਸਵੇਰੇ ਤਿੰਨ ਬੂੰਦਾਂ ਖਾਲੀ ਪੇਟ ਜੀਬ ਦੇ ਸਿਟੋ ਉੱਪਰ ਦੀ ਗਰਮ ਪਾਣੀ ਦਾ ਗਲਾਸ ਪੀ ਲਓ। ਅੱਛਾ। ਠੀਕ ਹੈ। 1 ਘੰਟਾ ਕੁਝ ਖਾਣਾ ਪੀਣਾ ਨਹੀਂ। ਉਸ ਤੋਂ ਬਾਅਦ ਸਾਰਾ ਦਿਨ ਕੁਝ ਜੋ ਮਰਜ਼ੀ ਖਾਂਦੇ ਪਰ ਉਹ ਮਿੱਠੇ ਤੋਂ ਥੋੜਾ ਜਿਹਾ ਪਰਹੇਜ਼ ਰੱਖੋ ਪਰ ਮਿੱਠਾ ਛੱਡਣਾ ਨਹੀਂ ਚਾਹੁੰਦੇ। ਦੁਨੀਆ ਉਹ ਮੈਨੂੰ ਕਹਿੰਦੇ ਪ੍ਰਧਾਨ ਜੀ ਸਾਨੂੰ ਤਾਂ ਉਹ ਚੀਜ਼ ਦੇ ਜਿਹਦੇ ਨਾਲ ਅਸੀਂ ਮਿੱਠੇ ਖਾਂਦੇ ਰਹੀਏ। ਮਿੱਠੇ ਵਾਲਾ ਕੰਮ ਵੀ ਸਾਡਾ ਚੱਲਦਾ ਰਹੇ। ਸ਼ੂਗਰ ਵੀ ਸਾਡਾ ਮੋਟਾ ਮਿੱਠਾ ਚੱਲਦਾ ਰਹੇ। ਪਰ ਅਸੀਂ ਕਹਿੰਨੇ ਵੀ ਕੋਈ ਗੱਲ ਨਹੀਂ। ਤੁਸੀਂ ਇੱਕ ਵਾਰੀ ਪੈਂਕਰੀਆ ਨੂੰ ਐਕਟੀਵੇਟ ਕਰ ਲਓ। ਇਦੋਂ ਥੋੜੀ ਇਨਸੂਲਿਨ ਵੜ ਲੱਗੀ ਥੋੜੀ ਦੂਜੀ ਦਵਾਈ ਜਿਹੜੀ ਅੰਗਰੇਜ਼ੀ ਦਵਾਈ ਹੈ ਉਹਦੀ ਆਪਾਂ ਦਿਨੋਂ ਦੇ ਦਿਨੋਂ ਦਾ ਡੋਜ਼ ਘਟਾ ਦਿੰਨੇ ਆ ਡੋਜ਼ ਘਟਾ ਕੇ ਹੌਲੀ ਹੌਲੀ ਬੰਦ ਹੋ ਜਾਂਦੀ ਹੈ ਮੇਰੇ ਕੋਲ ਇਹ ਜੇ ਪੇਸ਼ੈਂਟ ਬੈਠੇ ਜਿਨ੍ਹਾਂ ਦੀ ਇਨਸੂਲਿਨ ਦੇ ਇੰਜੈਕਸ਼ਨ ਲੱਗਦੇ ਸੀ ਉਹ ਡੋਜ਼ ਘਟਦੇ ਘਟਦੇ ਦਵਾਈ ਤੇ ਆ ਕੇ ਦਵਾਈ ਤੋਂ ਬਾਅਦ ਗੋਲੀ ਵੀ ਬੰਦ ਹੋ ਗਈ ਮੈਂ ਆਪਣੀ ਬੰਦ ਕੀਤੀ ਇਸ ਕਰਕੇ ਮੈਨੂੰ ਇਹਦੇ ਤੇ ਪੂਰਾ ਭਰੋਸਾ ਹੈ ਦੋ ਬੂੰਦਾ ਸਾਮ ਨੂੰ ਸਾਮ ਨੂੰ ਖਾਣਾ ਖਾਣ ਤੋਂ ਘੰਟਾ ਪਹਿਲਾਂ ਲੈ ਲਓ ਬਸ ਤੁਹਾਡੀ ਪੈਂਕਰੀਆ ਐਕਟੀਵੇਟ ਹੋ ਜਾਊਗੀ ਉਸ ਤੋਂ ਬਾਅਦ ਸ਼ੂਗਰ ਤੁਹਾਡੀ ਨਾਰਮਲ ਹੁੰਦੀ ਜਾਏਗੀ ਤੁਹਾਡੇ ਸਰੀਰ ਦੇ ਲੱਤਾਂ ਦਰਦ ਕਰਦੀਆਂ ਉਹ ਹਟ ਜਾਣਗੀਆਂ ਸਰੀਰ ਦੀ ਕਮਜ਼ੋਰੀ ਦੂਰ ਹੋ ਜਾਊਗੀ ਉਸ ਤੋਂ ਬਾਅਦ ਕਈ ਮਰੀਜ਼ਾਂ ਦੇ ਸ਼ੂਗਰ ਕਾਰਨ ਜੋੜ ਦਰਦ ਕਰ ਲੱਗਦੇ ਆ ਉਹ ਕਹਿੰਦਾ ਬਾਈ ਮੋਢੇ ਜਾਮ ਹੋ ਗਏ ਆਹ ਮੋਢੇ ਜਾਮ ਹੋ ਗਏ ਗੋਡੇ ਜਾਮ ਹੋ ਗਏ ਉਹਦੇ ਵਾਸਤੇ ਅਸੀਂ ਫਿਰ ਇਹ ਜਿਹੜਾ ਗਰੀਸ ਹੈ ਉਹ ਤਿਆਰ ਕੀਤਾਗਾ ਸ਼ੂਗਰ ਵਾਲੇ ਮਰੀਜ਼ਾਂ ਦੇ ਖਾਸ ਕਰਕੇ ਅੱਛਾ ਉਹਨਾਂ ਦੇ ਵੀ ਗੋਡੇ ਮੋਢੇ ਜਾਮ ਹੁੰਦੇ ਆ ਠੀਕ ਹੈ ਉਹਦੀ ਨਾਲ ਮਾਲਸ਼ ਕਰਦੇ ਆ ਮ사ਜ ਕਰਦੇ ਆ ਉਹ ਪਹਿਲੇ ਦਿਨ ਤੇ ਮੈਨੂੰ ਕਹਿਣ ਲੱਗ ਜਾਂਦਾ ਬਾਈ ਜੀ ਗੱਲ ਹੀ ਬਣ ਗਈ ਮੇਰੇ ਬਾਈ ਜਦੋਂ ਮੇਰੇ ਕੋਲੇ ਆਉਂਦਾ ਬਾਈ ਜੀ ਬਾਹ ਨਹੀਂ ਤਾਂ ਚੱਕੀ ਜਾਂਦੀ ਮੇਰੇ ਪਿੱਛੇ ਜਿਹੜਾ ਮੇਰਾ ਸਟਾਫ ਆ ਲੇਡੀਜ਼ ਜੈਂਸੇ ਮੁੰਡੇ ਰੱਖੇ ਆ ਉਹ ਜਦੋਂ ਮਾਲਸ਼ ਕਰਦੇ ਆ ਪਹਿਲੇ ਦਿਨ ਹੀ ਬਾਹ ਐ ਘਮਾ ਕੇ ਦਿਖਾਉਂਦਾ ਬਾਬਾ ਕਹਿੰਦਾ ਯਾਰਾ ਤਾਂ ਕਮਾਲੀ ਹੋਗੀ ਉਹਦੇ ਵਾਸਤੇ ਇਹ ਸਾਰੀਆਂ ਚੀਜ਼ਾਂ ਅਸੀਂ ਬਣਾਈਆਂ ਹੋਈਆਂ ਤਾਂ ਹੀ ਤਾਂ ਅਸੀਂ ਤੁਹਾਨੂੰ ਫਰੁਕੀ ਸਾਹਿਬ ਮੈਂ ਕਹਿ ਰਿਹਾ ਸੀ ਵੀ ਆਹ ਚੀਜ਼ਾਂ ਖਾਓ ਤੁਸੀਂ ਕਹਿੰਦੇ ਨਹੀਂ ਖਾ ਸਕਦੇ ਪਰ ਮੈਂ ਤੁਹਾਨੂੰ ਕਹਿੰਦਾ ਆਹ ਲਓ ਆ ਪੰਜ ਬੂੰਦਾਂ ਤੁਸੀਂ ਡੇਲੀ ਲੈਣੀਆਂ ਐ 450 ਡ੍ਰੌਪ ਹੈ ਇਹ 3 ਮਹੀਨੇ ਇੱਕ ਸੀਸੀ ਚੱਲ ਜਾਂਦੀ ਹੈ ਠੀਕ ਹੈ 3 ਮਹੀਨੇ ਸੀਸੀ ਚੱਲ ਜਾਂਦੀ ਹੈ ਤੇ ਤੁਸੀਂ ਇੱਕ ਵਾਰ ਇਹਨੂੰ ਵਰਤ ਕੇ ਦੇਖੋ ਤੁਹਾਡੀ ਸ਼ੂਗਰ ਜ਼ਰੂਰ ਕੰਟਰੋਲ ਹੋਏਗੀ ਬਾਈ ਮੈਨੂੰ ਕਹਿੰਦੇ ਬਾਈ ਸ਼ੂਗਰ ਖਤਮ ਹੋ ਜਾਊਗੀ ਬਾਈ ਜੀ ਸ਼ੂਗਰ ਖਤਮ ਨਹੀਂ ਹੁੰਦੀ ਸ਼ੂਗਰ ਕੰਟਰੋਲ ਹੁੰਦੀ ਹੈ ਠੀਕ ਹੈ ਠੀਕ ਹੈ ਤੁਹਾਡੀ ਪਿੰਕਰੀਆ ਐਕਟੀਵੇਟ ਹੋ ਗਈ ਇਨਸੂਲਿਨ ਬਣ ਲੱਗੀ ਬਸ ਤੁਹਾਡੀ ਬਾਹਰ ਦੀ ਜਿਹੜੀ ਅਸੀਂ ਟੈਂਪੋਰੀ ਦਵਾਈ ਲੈ ਕੇ ਕੰਮ ਚਲਾਉਂਦੇ ਆ ਉਹ ਬੰਦ ਹੋ ਜਾਏਗਾ ਤੁਹਾਡੀ ਨੇਚਰਲ ਇਨਸੂਲਿਨ ਬਣ ਲੱਗ ਜਾਈ ਠੀਕ ਹੈ ਹਾਂ ਅੱਛਾ ਬਈ ਇੱਕ ਹੋਰ ਬੜਾ ਹੈ ਹਮ ਸਵਾਲ ਹੈ ਜਿਹੜੇ ਲੋਕ ਸ਼ੂਗਰ ਦਾ ਸ਼ਿਕਾਰ ਹੋ ਜਾਂਦੇ ਨੇ ਸ਼ੂਗਰ ਨਾ ਸਿਰਫ ਉਹਨਾਂ ਦੇ ਸਰੀਰ ਨੂੰ ਢਹਾਟੇ ਰੀ ਕਰ ਦਿੰਦਾ ਪਰਿਵਾਰ ਵੀ ਢਹਾਟੇ ਰੀ ਹੋ ਜਾਂਦਾ ਉਹਦੇ ਵਾਸਤੇ ਕੋਈ ਨੁਸਖਾ ਫਾਰਮੂਲਾ ਹਾਂ ਉਹਦੇ ਵਾਸਤੇ ਵੀ ਸਾਡੇ ਕੋਲ ਹੈਗੇ ਫਾਰਮੂਲੇ ਹਾਂ ਉਹਨਾਂ ਲਈ ਵੀ ਮੇਰੇ ਕੋਲ ਬਹੁਤ ਵਧੀਆ ਪ੍ਰੋਡਕਟ ਰੱਖੇ ਵੀ ਹੈ ਕਈ ਮੇਰੇ ਪਰ ਆਮਾ ਨੂੰ ਮੈਂ ਕਹਿੰਦਾ ਨਰਾਜ਼ ਨਾ ਹੋਣ ਤੇ ਮੇਰੇ ਕੋਲ ਪ੍ਰੋਡਕਟ ਰੱਖੇ ਹੋਏ ਹੈ ਉਹਨਾਂ ਨੂੰ ਮੈਂ ਨਰਾਜ਼ ਨਹੀਂ ਹੋਣ ਦਿੰਦਾ ਸ਼ੂਗਰ ਕਰਕੇ ਜਿਹੜੀ ਕਮਜ਼ੋਰੀ ਆਈ ਹੁੰਦੀ ਹੈ ਨਾ ਹੈ ਜੈਨਸੀ ਕਮਜ਼ੋਰੀ ਜਿਹੜੀ ਆਈ ਹੁੰਦੀ ਹੈ ਉਹਨੂੰ ਵੀ ਆਪਾਂ ਦੂਰ ਕਰ ਦਿੰਦਾ ਜੀ ਜੀ ਬਹੁਤ ਬਹੁਤ ਸ਼ੁਕਰੀਆ ਵੈਜੀ ਸਾਰੀ ਗੱਲਬਾਤ ਲਈ ਪ੍ਰਧਾਨ ਜੀ ਸੋ ਇਹ ਸਨ ਸੁਖ ਹੈਰਵਿੱਧਾ ਦੇ ਐਮ ਡੀ ਰਾਜਵਿੰਦਰ ਸਿੰਘ ਗਿੱਲ ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਨੁਸਖਾ ਫਾਰਮੂਲਾ ਜਿਹੜਾ ਉਹ ਬਣਾਇਆ ਹੈ ਸਾਨੂੰ ਬੂੰਦਾ ਦਿਖਾਤਾ ਦਿਓ ਜੀ ਬੂੰਦਾ ਇਸਤੇਮਾਲ ਕਿਵੇਂ ਕਰਨੀ ਨੇ ਪਾਉਣੀਆਂ ਕਿਵੇਂ ਨੇ ਤਾਂ ਤੁਸੀਂ ਆਹ ਸ਼ੀਸ਼ੀ ਬੜੀ ਸੋਹਣੀ ਬਣਾਈਏ ਆ ਦੇਖੋ ਐਦਾਂ ਕਰਕੇ ਇੱਕ ਤਿੰਨ ਬੂੰਦਾ ਤਿੰਨ ਬੂੰਦਾ ਉੱਪਰ ਦੀ ਗਰਮ ਬਾਣੀ ਨਿੱਗਾ ਜਾਂ ਗੁੰਗਣਾ ਜਾਂ ਪਾਣੀ ਪੀ ਲੋ ਠੀਕ ਹੈ ਅਹੀਂ ਇੰਨੇ ਕੀ ਕੰਮ ਹੈ ਅਹੀਂ ਸਾਮ ਗੋਲੀਆਂ ਛੜਾਓ ਗੋਲੀਆਂ ਬਿਲਕੁਲ ਬਿਲਕੁਲ ਸੜਾ ਇਨਸੂਲਿਨ ਸੜਾ ਬਿਲਕੁਲ ਸੜਾ ਅੱਛਾ ਹਾਂ ਤੇ ਮਿੱਠਾ ਖਾਣਾ ਜਿਹਦਾ ਦਿਲ ਕਰਦਾ ਮਿੱਠਾ ਮੈਂ ਅਸਰ ਘਟਾਉ ਹਾਂ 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 ਬਿਲਕੁਲ ਬਿਲਕੁਲ ਮਿੱਠਾ ਖਾਣ ਨੂੰ ਦਿਲ ਘਟ ਕਰੇਗਾ ਪਰ ਮਿੱਠਾ ਖਾਂਦਾ ਰਹਿੰਦਾ ਮੈਂ ਵੀ ਖਾ ਲੈਣਾ ਕਦੇ ਨਾ ਕਦੇ ਗੁਲਾਬ ਜਾਮੁਨ ਮੈਂ ਵੀ ਜੇ ਕੋਈ ਪ੍ਰੋਗਰਾਮ ਹੁੰਦਾ ਮੈਂ ਖਾ ਲੈਣਾ ਉਹ ਨਾਗਾ ਕੋਈ ਦਿੱਕਤ ਨਹੀਂ ਪਰ ਬੇਫਿਕਰੀ ਆ ਹੁਣ ਮੈਨੂੰ ਪਤਾ ਹੁਣ ਮੇਰੀ ਇਨਸੂਲਿਨ ਬਣ ਲੱਗ ਗਈ ਮਨੂੰ ਕੋ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ ਇਸ ਕਰਕੇ ਮੇਰੇ ਭੈਣਾ ਭਰਾਵਾਂ ਨੂੰ ਸ਼ੂਗਰ ਤੋਂ ਘਰਵਾਉਣ ਦੀ ਲੋੜ ਨਹੀਂ ਉਹ ਆਪਾ ਬੈਠੇ ਆ ਜੀ ਬਹੁਤ ਬਹੁਤ ਸ਼ੁਕਰੀ ਜੀ ਸਾਰੀ ਗੱਲਬਾਤ ਲਈ ਸੋਇਏ ਸਨ ਸੁਖਾਇਰਵੈਦ ਦੇ ਐਮ ਡੀ ਰਾਜਵਿੰਦਰ ਸਿੰਘ ਗਿੱਲ ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਜਿਹੜਾ ਆਪਣੀ ਸ਼ੂਗਰ ਨੂੰ ਘਰ ਦੇ ਵਿੱਚ ਬੈਠ ਕੇ ਹੀ ਜਾਂ ਤਾਂ ਫਿਰ ਇਹਨਾਂ ਚੀਜ਼ਾਂ ਦਾ ਇਨਟੇਕ ਕਰਨਾ ਸੀ ਸ਼ੁਰੂ ਕਰੀਏ ਕਿਰੇਲਾ ਹੋ ਗਿਆ ਪਿਆਜ਼ ਹੋ ਗਿਆ ਇਹ ਜਿਹੜੇ ਚੀਜ਼ਾਂ ਸੀ ਤੁਹਾਨੂੰ ਦਿਖਾਈਆਂ ਜਾਂ ਫਿਰ ਉਹਨਾਂ ਦਾ ਕਹਿੰਦੇ ਕਿ ਪੰਜ ਡ੍ਰੌਪ ਹੈਗੇ ਨੇ ਜਿਹੜੇ ਉਹਨਾਂ ਨੇ ਗਾਗਰ ਦੇ ਵਿੱਚ ਜਿਹੜਾ ਸਾਗਰ ਭਰ ਦਿੱਤਾ ਵੈ ਇਹਦਾ ਤੁਸੀਂ ਲੈ ਸਕਦੇ ਹੋ ਡਾਈਬਨੋ ਨਾਂ ਦਾ ਨੁਸਖਾ ਫਾਰਮੂਲਾ ਉਹਨਾਂ ਨੇ ਸੈੱਟ ਕੀਤਾ ਹੈ ਤੇ ਇਹਦੇ ਨਾਲ ਤੁਸੀਂ ਬਹੁਤ ਵਧੀਆ ਰਿਜ਼ਲਟ ਹੈਗਾ ਪ੍ਰਧਾਨ ਜੀ ਦਾ ਕਹਿੰਦਾ ਕਿ ਉਹਨਾਂ ਨੇ ਵੀ ਲੈਨੇ ਔਰ ਤੁਸੀਂ ਵੀ ਲੈ ਸਕਦੇ ਹੋ ਫਿਲਹਾਲ ਵੀਡੀਓ ਕਿਵੇਂ ਲੱਗੀ ਇਸ ਬਾਬਤ ਤੁਸੀਂ ਆਪਣੀ ਰਾਇ ਮਸ਼ਵਰਾ ਸਾਨੂੰ ਜ਼ਰੂਰ ਦਿਓ ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ ਚ ਕੋਈ ਸਵਾਲ ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੰਦਾ ਹੈ ਕੋਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮੰਦਾ ਸਵਾਲ ਆਪਣੇ ਮੰਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ ਫਿਲਹਾਲ ਅਡਰੈਸ ਤੁਹਾਨੂੰ ਦੱਸ ਦਿੰਨੇ ਆ ਅਡਰੈਸ ਮੁਹਾਲੀ ਦੇ ਵਿੱਚ ਜਿਹੜਾ ਇਹ ਬਣਦਾ ਹੈ ਅਗਰ ਤੁਸੀਂ ਪੰਜਾਬ ਵਾਲੇ ਪਾਸੇ ਤੋਂ ਆਉਣੇ ਹੋ ਤਾਂ ਆਖਰੀ ਚੌਂਕ ਹੈਗਾ ਇਹ ਜਿੱਥੇ ਜਾ ਕੇ ਤੁਸੀਂ ਅਗਰ ਸੁਖ ਆਯੁਰਵੈਦਾ ਭਰਦੇ ਹੋ ਮਦਨਪੁਰ ਚੌਂਕ ਹੈਗਾ ਮਦਨਪੁਰ ਚੌਂਕ ਵਾਲੀ ਮਾਰਕੀਟ ਆ ਖਾਸ ਕਰਕੇ ਇੱਥੇ ਔਰ ਬਰਨਾਲੇ ਦੇ ਵਿੱਚ ਸਿਖਾ ਰੋਡ ਵੱਜਦਾ ਹੈ ਜਿੱਥੇ ਸੁਖਾ ਿਰਵੇਦਾ ਦੇ ਜਿਹੜੇ ਤੁਸੀਂ ਜਾ ਕੇ ਨੁਸਖੇ ਫਾਰਮੂਲੇ ਬਖੂਬੀ ਇਸਤੇਮਾਲ ਕਰ ਸਕਦੇ ਹੋ ਉੱਥੇ ਜਾ ਕੇ ਉਹਨਾਂ ਨੂੰ ਲੈ ਸਕਦੇ ਹੋ ਧੰਨਵਾਦ